ਹਾਂਜੀ ਦੋਸਤੋ, ਅੱਜ ਆਪਣੇ ਨਾਲ ਮੌਜੂਦ ਨੇ ਸਰਦਾਰ ਪਿਆਰਾ ਸਿੰਘ ਜੀ ਇੰਸਾਂ ਮਾਹਮਦਪੁਰ ਵਾਲੇ, ਜੋ ਇੱਕ ਉੱਘੇ ਸਮਾਜ ਸੇਵੀ ਨੇ। ਇਹਨਾਂ ਨੇ ਇੱਕ, ਆਪਾਂ ਦੁਨੀਆ ਤੇ ਦੇਖਦੇ ਹਾਂ, ਛਬੀਲਾਂ ਬਹੁਤ ਲੱਗੀਆਂ ਅੱਜ ਕੱਲ੍ਹ ਟਾਈਮ ਦੇ ਵਿੱਚ, ਬਹੁਤ ਜ਼ਿਆਦਾ ਲੱਗਦੀਆਂ ਨੇ ਤੇ ਰੋਡ ਦੇ ਉੱਪਰ ਜ਼ਿਆਦਾਤਰ ਲੱਗਦੀਆਂ ਨੇ, ਹੈ ਨਾ? ਡਿੱਕ ਲੱਗਿਆ ਹੁੰਦਾ, ਹੱਥ ਦੇ ਦੇ ਪਾਣੀ ਛਕਾਉਂਦੇ ਨੇ, ਜਲ ਛਕਾਉਂਦੇ ਨੇ। ਤੇ ਇੱਕ ਪਿਆਰਾ ਸਿੰਘ ਜੀ ਨੇ ਨਵੀਂ ਛਬੀਲ ਸਟਾਰਟ ਕਰੀ ਆ, ਜਿਹਦਾ ਨਾਮ ਰੱਖਿਆ ਗਿਆ ਚੱਲਦੀ ਫਿਰਦੀ ਛਬੀਲ। ਯਾਨੀ ਕਿ ਇਹਨਾਂ ਤੋਂ ਆਓ ਆਪਾਂ ਜਾਣਦੇ ਹਾਂ ਵੀ ਉਹ ਚੱਲਦੀ ਫਿਰਦੀ ਛਬੀਲ ਦਾ ਕੀ ਮਤਲਬ ਹੋਇਆ। ਹਾਂਜੀ।
ਦਰਸ਼ਕਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ ਅਲੈਕੁਮ। ਤੇ ਵੱਡੀ ਗੱਲ ਇਹ ਆ ਸੁਖਵਿੰਦਰ ਸਿੰਘ ਜੀ, ਅੱਜ ਤੁਸੀਂ ਮੇਰੇ ਨਾਲ ਹੀ ਗਏ ਹੋ ਨਾ।
ਹਾਂਜੀ, ਹਾਂਜੀ।
ਜਿਹੜੀ ਆਪਾਂ ਰੋਡਾਂ ਤੇ ਲਾਉਂਦੇ ਆ ਛਬੀਲਾਂ, ਉਹਦਾ ਇੱਕ ਤਾਂ ਕਾਰਨ ਇਹ ਹੁੰਦਾ ਵੀ ਟ੍ਰੈਫਿਕ ਪ੍ਰੋਬਲਮ ਆਉਂਦੀ ਹੈ।
ਹਾਂਜੀ, ਹਾਂਜੀ। ਹਾਂਜੀ, ਇਹ ਤਾਂ ਵੱਡੀ ਸਮੱਸਿਆ ਜੀ।
ਦੂਜੀ ਸਮੱਸਿਆ ਇਹ ਹੈ ਵੀ ਜਿਹਨੂੰ ਨਹੀਂ ਲੋੜ ਹੁੰਦੀ, ਉਹ ਇੱਕ ਸਾਨੂੰ ਜਲੀਲ ਕਰਕੇ ਲੰਘ ਜਾਂਦਾ।
ਹਾਂ ਜੀ, ਸਹੀ ਗੱਲ ਹੈ ਜੀ।
ਹੁਣ 40-40 ਲੱਖ ਦੀਆਂ ਗੱਡੀਆਂ ਆਉਂਦੀਆਂ ਨੇ, ਉਹਨਾਂ ਨੂੰ ਆਪਾਂ ਕਹਿੰਦੇ ਹਾਂ, "ਬਾਈ ਜੀ ਖੜ੍ਹੇ ਹੋ, ਬਾਈ ਜੀ ਖੜ੍ਹੇ ਹੋ," ਜਾਂ ਟਾਇਰ ਲਾਉਂਦੇ ਆ, ਇੱਧਰ ਉੱਧਰ ਲਾਉਂਦੇ ਆ, ਕੋਈ ਟ੍ਰੈਫਿਕ 'ਚ ਕਿਸੇ ਬੱਚੇ ਦਾ ਜਾਂ ਕੋਈ ਟ੍ਰੈਫਿਕ 'ਚ ਗੱਡੀ ਦਾ ਨੁਕਸਾਨ ਹੋ ਜਾਏ, ਉਹ ਆਪਣੀ ਛਬੀਲ ਜਾਇ ਜੀ ਨਾ ਲੱਗੀ, ਜਾਇ ਜੀ ਨਾ ਇਹ ਜਿਹੜੀ ਅੱਜ ਚੱਲਦੀ ਫਿਰਦੀ ਛਬੀਲ ਹੈ, ਮੇਰੇ ਪਰਸੋਂ ਦਾ ਮੇਰੀ ਬੇਟੀ ਇੱਕ ਬੱਜਵੇਂ ਵਿਆਹੀ ਆ।
ਨਾ ਲੱਗੀ, ਹਾਂਜੀ। ਠੀਕ ਹੈ ਜੀ।
ਮੈਂ ਦਾਣਾ ਮੰਡੀ ਵਿੱਚ ਦੀ ਲੰਘਿਆ ਹੁੰਦੀ, ਮੇਰਾ ਪੋਤਾ ਸੀ ਨਾਲ।
ਠੀਕ ਹੈ ਜੀ।
ਤੇ ਮੈਂ ਕਿਹਾ, "ਬੇਟਾ ਵੀ ਆਹ ਦੇਖ ਵਿਚਾਰੇ ਕਿੱਦਾਂ ਐਡੀ ਵੱਡੀ ਗਰਮੀ 'ਚ ਬੈਠੇ ਨੇਗੇ, ਵੀ ਕੱਲ੍ਹ ਨੂੰ ਇਹਨਾਂ ਨੂੰ ਪਾਣੀ ਪਿਆਈਏ।"
ਠੀਕ ਹੈ ਜੀ।
ਰਾਤ ਮੇਰੇ ਫੁਰਨਾ ਆਇਆ, ਮੈਂ ਤੜਕੇ ਕੀ ਕੀਤਾ, 50 ਲੀਟਰ ਦਾ ਢੋਲ ਲੈ ਲਿਆ ਜੀ।
ਠੀਕ ਹੈ ਜੀ।
ਉਹ ਢੋਲ ਲੈ ਕੇ ਬਾਬਾ ਜੀ ਵਿਸ਼ਵਕਰਮਾ ਵਾਲੇ ਭਾਈ ਜੀ, ਆਪਣੇ ਬਹੁਤ ਵਧੀਆ ਮਿੱਤਰ ਨੇ, ਵਧੀਆ ਸੇਵਕ ਨੇ ਵਿਚਾਰੇ।
ਠੀਕ ਹੈ ਜੀ।
ਜਾਣੀ ਰੂਹਾਨੀਅਤ ਵਾਲੇ ਇਨਸਾਨ ਨੇ ਉਹ।
ਠੀਕ ਹੈ ਜੀ।
ਤੇ ਉਹਨਾਂ ਨੂੰ ਕਿਹਾ, "ਬਾਬਾ ਜੀ, ਮੇਰੇ ਇੱਕ ਦਿਲ ਦੀ ਤਮੰਨਾ ਕਿ ਜੇ ਤੁਸੀਂ ਪੂਰੀ ਕਰ ਦਿਓ।" ਕਹਿੰਦੇ, "ਦੱਸੋ ਭਾਈ।" ਮੈਂ ਕਿਹਾ, "ਜੀ ਤੁਸੀਂ ਬਾਬਾ ਜੀ ਵੀ ਆਹ ਮੈਨੂੰ ਮਿੱਠਾ ਪਾਣੀ ਬਣਾ ਕੇ ਦੇ ਦਿਓ, ਵੀ ਆਪਾਂ 50 ਲੀਟਰ ਲੋਕ ਉਹਨਾਂ ਨੂੰ ਪਿਆ ਕੇ ਆਉਣਾ ਵੀ ਜਿਹੜੀ ਝੁੱਗੀਆਂ ਝੌਂਪੜੀਆਂ ਜਿਨ੍ਹਾਂ ਦੇ ਉੱਪਰ ਕੱਪੜੇ ਦੀ ਛੱਤ ਆ।"
ਕੱਪੜੇ ਦੀ ਛੱਤ।
ਸਾਡੇ ਤਾਂ ਏਸੀ ਲੱਗੇ ਹੋਣੇ ਆ, ਹੁਣ ਜਦੋਂ ਡਾਕਟਰ ਵੀ ਆਪਾਂ ਨੂੰ ਇੱਥੇ ਪ੍ਰੋਬਲਮ ਆਉਣੀ ਵੀ ਮੇਰੇ ਮਨ 'ਚ ਇਹ ਹੋਇਆ ਵੀ ਮੈਂ ਉਹਨਾਂ ਲੋਕਾਂ ਨੂੰ ਪਿਆਵਾਂ।
ਠੀਕ ਹੈ ਜੀ।
ਅੱਜ ਹੁਣ ਜਦੋਂ ਆਪਾਂ ਇਕੱਠੇ ਗਏ ਆ, ਹਾਂਜੀ, ਬੱਜਵੀਂ ਚਲੇ ਗਿਆ ਮੈਂ, ਬੱਜਵੀਂ ਉੱਥੇ ਪ੍ਰਵਾਸੀ ਮਿਲੇ ਨਾ।
ਹਾਂਜੀ, ਹਾਂ।
ਹੁਣ ਪਰ ਹੈ ਉਹਨਾਂ ਦੇ ਕਰਮਾਂ 'ਚ ਜੀ, ਉਹ ਜਦੋਂ ਪਤਾ ਲੱਗਿਆ ਕਹਿੰਦੇ ਸ਼ੇਰਪੁਰ ਆ ਗਏ।
ਸ਼ੇਰਪੁਰ।
ਫਿਰ ਆਪਾਂ ਮੁੜ ਕੇ ਸ਼ੇਰਪੁਰ ਆ ਗਏ। ਹਾਂਜੀ। ਸ਼ੇਰਪੁਰ ਆ ਕੇ ਉਹ ਉੱਥੇ ਕਿੰਨਾ ਆਨੰਦ ਵਰਸਿਆ।
ਹਾਂਜੀ, ਹਾਂ, ਬਹੁਤ ਵਧੀਆ ਲੱਗਿਆ।
ਉਹ ਛੋਟੇ ਛੋਟੇ ਬੱਚੇ, ਛੋਟੇ ਦੀ, ਵੱਡੇ ਦੀ, ਉਹਨਾਂ 'ਚ ਪਤਾ ਨਹੀਂ ਕਿਹੜੀ ਰੱਬੀ ਰੂਹ ਦੀ।
ਸਹੀ ਗੱਲ ਹੈ।
ਪਹਿਚਾਣ ਹਰ ਇੱਕ ਬੰਦੇ ਦੀ ਗੱਲ ਨਹੀਂ, ਜਿਹੜਾ ਰੂਹਾਨੀਅਤ ਨੂੰ ਮੰਨਦਾ ਹੋਵੇ ਉਹਨੂੰ ਪਤਾ ਲੱਗਦਾ ਇਹ ਗੱਲਾਂ ਦਾ।
ਹਾਂਜੀ, ਹਾਂਜੀ।
ਤੇ ਉੱਥੇ ਫਿਰ ਆਪਾਂ ਉਹਨਾਂ ਨੂੰ ਜਲ ਛਕਾਉਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਕਿਹਾ ਵੀ ਯਾਰ ਉਹ ਟਰੱਕ ਚੱਲੋ, ਉੱਥੇ ਆਪਾਂ ਪਾਣੀ ਪੀ ਕੇ ਆਉਣਾ।
ਹਾਂ ਜੀ, ਲੇਬਰ ਵਾਲੇ ਟਰੱਕ।
ਜਿਹੜੀ ਲੇਬਰ ਵਾਲੇ ਲਾਹ ਰਹੇ ਸੀਗੇ ਉਹ ਲੇਬਰ ਵਾਲਿਆਂ ਨੇ ਕੀ ਕਿਹਾ ਆਪਾਂ ਨੂੰ?
ਹਾਂਜੀ। ਉਹ ਬਹੁਤ ਖੁਸ਼ ਹੋਏ ਜੀ, ਆਨੰਦ ਆ ਗਿਆ।
ਉਹ ਕਹਿੰਦੇ ਵੀ ਸਾਨੂੰ ਇੰਨੀ ਪਿਆਸ ਲੱਗੀ ਸੀ ਵੀ ਲਵੇ ਕੋਈ ਇੱਥੇ ਕਿਸੇ ਦੀ ਟੂਟੀ ਵੀ ਨਹੀਂ ਲਵਾਈ ਹੋਈ। ਤੇ ਉਹ ਕਿੱਡਾ ਆਨੰਦ ਆਇਆ। ਤੇ ਉਹਨਾਂ 'ਚੋਂ ਪਤਾ ਨਹੀਂ ਕਿਹੜੀ ਰੂਹ ਆ ਜਿਹੜੀ ਮੇਰੇ ਪਰਿਵਾਰ ਨੂੰ ਅਸੀਸ ਦਊਗੀ ਤੇ ਉਹ ਦਰਗਾਹ ਚਲੀ ਜਾਊਗੀ।
ਬਿਲਕੁਲ ਸਹੀ ਗੱਲ ਹੈ।
ਜਿਹੜੇ ਆਪਾਂ ਰੋਡਾਂ ਤੇ ਪਿਆਉਂਦੇ ਨਾ, ਉਹਦਾ ਮੇਰੇ ਮੁਤਾਬਕ ਐਡਾ ਵਧੀਆ ਮੈਟਰ ਨਹੀਂ। ਜਿਹੜਾ ਯਾਰ ਰਾਤ ਨੂੰ ਆਪਣੇ ਤਪਦਾ ਗਾ, ਉਹਨੂੰ ਪਿਆਓ ਤੁਸੀਂ। ਪਿਆਸੇ ਨੂੰ ਪਾਣੀ ਪਿਆਉਣ ਦਾ ਫਾਇਦਾ ਗਾ। ਜੇ ਆਪਾਂ ਰੱਜੇ ਹੋਏ ਨੂੰ ਰੋਟੀ ਖਵਾ ਦਈਏ ਯਾਰ, ਪਹਿਲੇ ਗੱਡੀਆਂ 'ਚ ਉਹਨਾਂ ਦੇ ਧਰੇ ਹੁੰਦੇ ਨੇ ਕੈਂਪਰ।